ਹਾਂਜੀ, ਸਤਿ ਸ੍ਰੀ ਅਕਾਲ ਜੀ। ਦੇਖੋ, ਅੱਜ ਮੈਂ ਲੈ ਕੇ ਆਇਆ ਸੂਟ, ਬਹੁਤ ਵਧੀਆ ਸੂਟ ਨੇ, ਸੈਬਾ ਬ੍ਰਾਂਡ ਦੇ ਸੂਟ ਵੀ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਮਸਲੀਨ Cotton ਦਾ ਸੂਟ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਸੂਟ ਮਹਿੰਗਾ ਸੀਗਾ, ਰਿਆਇਤ ਕਰਕੇ ਦੇ ਰਹੇ ਹਾਂ। ਆ ਲਓ ਜੀ, ਬਾਟਮ ਮਿਲੂਗੀ ਨਾਲ, ਰਿਓਨ ਦੀ ਬਾਟਮ ਹੈ, 2.5 ਮੀਟਰ ਸ਼ਰਟ, ਬਾਟਮ ਮਿਲੂਗੀ ਜੀ ਅਪਰੋਕਸੀਮੇਟਲੀ 3 ਮੀਟਰ। ਪੀਸ ਬਚੇ ਨੇ ਮੇਰੇ ਕੋਲੇ ਦੋ ਜੀ, ਸਿਰਫ 1195 ਰੁਪਏ ਜੀ। ਪੀਸ ਚੈੱਕ ਕਰ ਲਓ ਜਰਾ, ਕੋਈ ਪੀਸ ਛੱਡਣ ਵਾਲਾ ਨਹੀਂ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਸੈਬਾ ਬ੍ਰਾਂਡ ਦੇ ਵੀ ਤੁਹਾਨੂੰ ਸੂਟ ਬਹੁਤ ਘੱਟ ਰੇਟ ਦੇ ਵਿੱਚ ਦਊਂਗਾ ਜੀ। ਪੀਸ ਚੈੱਕ ਕਰੋ, ਮਸਟਰਡ ਕਲਰ ਆ ਗਿਆ ਜੀ, ਦੋ ਕਲਰ ਰਹਿ ਗਏ ਨੇ ਜੀ ਮੇਰੇ ਕੋਲੇ। ਮਸਲੀਨ Cotton ਹੈ, ਡਿਜੀਟਲ ਪ੍ਰਿੰਟਿੰਗ ਹੈ, ਨਾਲ ਵਰਕ ਕੀਤਾ ਹੋਇਆ। ਬਹੁਤ ਖੂਬਸੂਰਤ ਪੀਸ ਨੇ ਜੀ। ਮਸਟਰਡ ਕਲਰ ਪੀਸ ਹੈ ਜੀ, ਲਾਈਟ ਮਸਟਰਡ, ਤੇ ਨਾਲ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਸਿਰਫ 1100 ਤੇ 95 ਰੁਪਏ। ਕਸਟਮਰ ਕਹਿੰਦਾ ਜੀ ਵਧੀਆ ਸੂਟਾਂ ਦੀ ਵੀਡੀਓ ਲੈ ਕੇ ਆਓ, ਅੱਜ ਮੈਂ ਵਧੀਆ ਸੂਟਾਂ ਦੀ ਵੀਡੀਓ ਲੈ ਕੇ ਆਇਆ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ ਔਰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆ ਲਓ ਜੀ, ਪਿਓਰ Cotton ਆ ਗਈ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਆ ਲਓ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰਾ। ਦੇਖੋ, ਕਟ ਵਰਕ ਦਾ ਕੰਮ ਕੀਤਾ ਹੋਇਆ ਨਾਲ ਘੇਰੇ ਦੇ ਉੱਪਰ, ਪੂਰੇ ਦੇ ਉੱਪਰ ਡਿਜੀਟਲ ਪ੍ਰਿੰਟਿੰਗ ਹੈ ਜੀ। ਜਾਮ Cotton ਕੱਪੜਾ ਰਹੂਗਾ ਤੇ ਨਾਲ ਮਿਲੂਗਾ ਜੀ। ਆ ਲਓ ਜੀ, ਬਾਟਮ ਦਾ ਕੱਪੜਾ, Cotton ਦਾ ਬਾਟਮ ਦਾ ਕੱਪੜਾ ਆ। ਬ੍ਰਾਂਡਡ ਪੀਸ ਹੈ ਜੀ, BLM brand ਦਾ ਪੀਸ ਹੈ। ਆ ਲਓ ਜੀ, ਖੂਬਸੂਰਤ ਪੀਸ, ਨਾਲ ਮਲ Cotton ਦਾ ਹੀ ਮਿਲੂਗਾ ਜੀ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ। ਆ ਲਓ ਜੀ, ਦੁਪੱਟਾ ਦੇਖੋ ਜਰਾ, ਕਿੱਡਾ ਸ਼ਾਨਦਾਰ ਦੁਪੱਟਾ। ਰੇਂਜ ਰਹੂਗੀ ਸਿਰਫ 1100 ਤੇ 95 ਰੁਪਏ ਜੀ। ਚੈੱਕ ਕਰੋ ਦੁਪੱਟਾ, ਖੂਬਸੂਰਤ ਪੀਸ ਜੀ। ਦੋ ਕਲਰ ਮਿਲਣਗੇ ਤੁਹਾਨੂੰ ਇਹਦੇ ਵਿੱਚ ਜੀ। ਇੱਕ ਕਲਰ ਮਿਲੂਗਾ ਜੀ, ਲਾਈਟ ਫਰੋਜ਼ੀ ਜਿਹਾ ਕਲਰ ਹੈ, ਖੂਬਸੂਰਤ ਪੀਸ ਹੈ। ਆ ਲਓ, ਕਿਆ ਬਾਤ ਹੈ, ਪੀਸ ਚੈੱਕ ਕਰੋ ਜੀ। ਪੂਰੀ ਫਰੰਟ ਦੇ ਉੱਪਰ ਵਰਕ ਕੀਤਾ ਹੋਇਆ ਜੀ ਸਾਰੇ ਦਾ ਸਾਰਾ, ਖੂਬਸੂਰਤ ਪੀਸ ਜੀ। ਆ ਲਓ, ਬਾਟਮ ਤੇ ਨਾਲ ਇਹਦੇ ਦੁਪੱਟਾ ਮਿਲੂਗਾ ਜੀ ਪਿਓਰ ਦਾ, ਪਿਓਰ ਦਾ ਦੁਪੱਟਾ ਜੀ, ਖੂਬਸੂਰਤ ਪੀਸ, 1195 ਰੁਪਏ ਜੀ। ਆ ਲਓ ਜੀ, ਜਾਮ Cotton ਕੱਪੜਾ ਰਹੂਗਾ। ਪ੍ਰਿੰਟਿੰਗ ਚੈੱਕ ਕਰ ਲਓ ਜੀ, ਬਾਟਕਾ ਪ੍ਰਿੰਟਿੰਗ ਹੈ ਜੀ ਇਹਦੀ, ਖੂਬਸੂਰਤ ਪ੍ਰਿੰਟਿੰਗ ਹੈ। 1195 ਜੀ, ਕਿਆ ਬਾਤ ਹੈ। ਸਾਰੇ ਮਹਿੰਗੇ ਪੀਸ ਨੇ ਜੀ, ਪੀਸ ਚੈੱਕ ਕਰ ਲਓ ਜਰਾ ਕੁ। ਆ ਲਓ, ਪਿਓਰ ਦਾ ਦੁਪੱਟਾ ਜੀ, ਸਿਰਫ 1195 ਰੁਪਏ। ਲੈਸ ਵਰਕ ਦਾ ਕੰਮ ਕੀਤਾ ਹੋਇਆ, ਬੈਕ ਫਰੰਟ ਦੋਨੋਂ ਪ੍ਰਿੰਟਡ ਰਹਿਣਗੇ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਆਦਿਆ ਬ੍ਰਾਂਡ ਦਾ ਪੀਸ ਹੈ, 1195 ਰੁਪਏ ਜੀ, 1350 ਵਾਲਾ ਸੂਟ ਹੈ ਜੀ। ਆ ਲਓ ਜੀ, ਬਾਟਮ ਘੇਰੇ ਤੇ ਪਾਕਿਸਤਾਨੀ ਲੈਸ ਹੈ ਜੀ, ਨੈਕ ਲਾਈਨ ਵੀ ਬਣਿਆ ਹੋਇਆ, ਪੀਸ ਚੈੱਕ ਕਰ ਲਓ, ਬਹੁਤ ਖੂਬਸੂਰਤ ਪੀਸ ਹੈ। ਔਰ ਮਸਲੀਨ ਦਾ ਮਿਲੂਗਾ ਜੀ ਦੁਪੱਟਾ, ਨਾਲ ਟੈਸਲ ਲੱਗੇ ਹੋਏ ਨੇ। ਸਿਰਫ 1100 ਤੇ 95 ਰੁਪਏ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਆ ਲਓ ਜੀ, ਇਹ 'ਚ ਪੀਸ ਬਚਿਆ ਮੇਰੇ ਕੋਲ ਸਿਰਫ ਦੋ। ਇੱਕ ਕਲਰ ਮਿਲੂਗਾ ਜੀ ਪਰਪਲ ਸ਼ੇਡ ਜੀ, 1100 ਤੇ 95 ਰੁਪਏ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ।
ਪ੍ਰਿੰਟਿੰਗ ਚੈੱਕ ਕਰ ਲਓ ਪਹਿਲਾਂ, ਘੇਰਾ ਦੇਖੋ, ਨੈਕਲਾਈਨ ਦੇਖੋ, ਪੈਨਲ ਬਣਿਆ ਹੋਇਆ ਜੀ, ਲੈਸ ਵਰਕ ਦਾ ਕੰਮ ਆ ਸਾਰਾ। ਅੱਜ ਕੱਲ੍ਹ ਲੈਸ ਵਰਕ ਦਾ ਕੰਮ ਬਹੁਤ ਚੱਲਦਾ। ਪਰਪਲ ਜਿਹਾ ਸ਼ੇਡ ਆ ਔਰ ਮਸਲੀਨ ਦਾ ਮਿਲੂਗਾ ਜੀ ਡਿਜੀਟਲ ਦੁਪੱਟਾ, ਸਿਰਫ 1100 ਤੇ 95 ਰੁਪਏ ਜੀ। ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਕਿਆ ਬਾਤ ਹੈ। ਆ ਲਓ ਜੀ, ਟੈਸਲ ਚੈੱਕ ਕਰ ਲਓ ਲੱਗੇ ਹੋਏ ਨਾਲ, ਬਹੁਤ ਵਧੀਆ ਪੀਸ ਨੇ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਆ ਲਓ ਜੀ, ਪਿਓਰ ਕਾਟਨ ਪੀਸ ਚੈੱਕ ਕਰੋ ਜਰਾ, ਬਹੁਤ ਖੂਬਸੂਰਤ ਪੀਸ ਹੈ ਜੀ। ਘੇਰੇ ਦੇ ਉੱਪਰ ਦੇਖੋ, ਤੁਹਾਨੂੰ ਨਾਲ ਨਾ ਲੈਸ ਵਰਕ ਦਾ ਕੰਮ, ਨਾਲ ਪੈਨਲ ਬਣਿਆ ਹੋਇਆ ਜੀ ਲੈਸ ਵਰਕ ਦਾ, ਤੇ ਨਾਲ ਮਿਲੂਗਾ ਜੀ ਡਿਜੀਟਲ ਦੁਪੱਟਾ। ਸਾਰੇ ਸੂਟ ਮਹਿੰਗੇ ਨੇ ਜੀ ਇਹ, ਕੋਈ ਸਸਤਾ ਸੂਟ ਨਹੀਂ। ਆ ਲਓ ਜੀ, ਪਿਓਰ ਮਸਲੀਨ ਦਾ ਹੀ ਮਿਲੂਗਾ ਜੀ ਦੁਪੱਟਾ। ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ। ਰੇਟ ਰਹੂਗਾ ਸਿਰਫ 1200 ਤੇ 95 ਰੁਪਏ ਜੀ। ਆ ਲਓ ਜੀ, ਕਿਆ ਬਾਤ ਹੈ, ਬਹੁਤ ਖੂਬਸੂਰਤ ਪੀਸ ਜੀ। ਆਲ ਓਵਰ ਸੂਟ ਨੇ ਜੀ ਇਹ, ਸਿਰਫ 1295 ਜੀ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ, ਖੂਬਸੂਰਤ ਪੀਸ ਹੈ, ਬਸ ਜਲਦੀ ਜਲਦੀ, ਸਿਰਫ 1295 ਰੁਪਏ। ਨੈਕਸਟ ਡਿਜ਼ਾਈਨ ਦੇਖੋ ਜੀ, ਫਰੰਟ ਬੈਕ ਦੇ ਉੱਪਰ ਹਕੂਬਾ ਚਿਕਨ ਹੈ ਜੀ ਸਾਰੀ ਲੱਗੀ ਹੋਈ। ਪੀਸ ਚੈੱਕ ਕਰੋ, ਟੈਸਲ ਦੇਖੋ, ਆ ਦੇਖੋ ਬ੍ਰਾਂਡ ਲੱਗਿਆ ਹੋਇਆ ਜੀ ਨਾਲ। ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਫਰੰਟ ਬੈਕ ਦੇ ਉੱਪਰ ਪੂਰਾ ਤੁਹਾਨੂੰ ਹਕੂਬਾ ਚਿਕਨ ਦਾ ਕੰਮ ਮਿਲੂਗਾ ਜੀ ਫਰੰਟ ਦੇ ਉੱਪਰ। ਬੈਕ ਪਲੇਨ ਹੈ ਜੀ ਡਿਜੀਟਲ ਪ੍ਰਿੰਟਿੰਗ ਦੀ। ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਆ ਲਓ ਜੀ, ਬਾਟਮ ਮਿਲੂਗੀ ਜੀ, ਬਹੁਤ ਵਧੀਆ ਮਸਲੀਨ ਦੀ ਉਹ ਬਾਟਮ ਹੈ ਔਰ ਨਾਲ ਦੁਪੱਟਾ ਚੈੱਕ ਕਰੋ, ਲਾਈਟ ਸ਼ੇਡ ਦਾ ਪੀਸ ਹੈ। ਆ ਲਓ ਜੀ, ਇਹ 1695 ਵਾਲੇ ਸੂਟ ਨੇ ਜੀ ਸਾਰੇ ਇਹ। ਆ ਲਓ, ਤੁਹਾਨੂੰ ਮਿਲੂਗਾ ਅੱਜ ਇਹ ਸਿਰਫ 1300 ਤੇ 95 ਰੁਪਏ ਜੀ। ਪੀਸ ਚੈੱਕ ਕਰੋ, ਖੂਬਸੂਰਤ ਪੀਸ ਜੀ। ਕਲਰ ਦੇਖੋ, ਲਾਈਟ ਫਰੋਜ਼ੀ ਜਿਹਾ ਕਲਰ ਹੈ, ਸਿਰਫ 1395 ਰੁਪਏ ਜੀ। ਬ੍ਰਾਂਡਡ ਸੂਟ ਨੇ, ਬੈਕ ਫਰੰਟ ਦੋਨੋਂ ਪ੍ਰਿੰਟਡ ਹੈ ਜੀ। ਖੂਬਸੂਰਤ ਪੀਸ, ਨੈਕ ਲਾਈਨ ਦੇ ਉੱਪਰ ਵੀ ਦੇਖੋ ਆਰੀ ਦਾ ਕੰਮ ਕੀਤਾ ਹੋਇਆ, ਘੇਰੇ ਤੇ ਵੀ। ਆ ਲਓ ਜੀ, ਬਾਹਾਂ ਦੇ ਉੱਪਰ ਤੁਹਾਨੂੰ ਪ੍ਰਿੰਟਿੰਗ ਦੀ ਅਲੱਗ ਮਿਲੂਗੀ ਜੀ। ਆ ਸਾਰੀ ਬਾਹਾਂ ਦੇ ਉੱਪਰ ਪ੍ਰਿੰਟਿੰਗ ਅਲੱਗ ਆ ਲੈ, ਯਾਨੀ ਕਿ ਆਰਮ ਦਾ ਕੱਪੜਾ ਬਿਲਕੁਲ ਅਲੱਗ ਹੈਗਾ, ਤੁਹਾਨੂੰ ਕੋਈ ਅਲੱਗ ਲਾਉਣ ਦੀ ਲੋੜ ਨਹੀਂ। ਆ ਲਓ ਜੀ, ਬਾਟਮ ਹੈ ਜੀ ਔਰ ਨਾਲ ਮਿਲੂਗਾ ਜੀ ਦੁਪੱਟਾ, ਮਸਲੀਨ ਦਾ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਸਿਰਫ 1300 ਤੇ 95 ਰੁਪਏ ਜੀ। ਪੀਸ ਚੈੱਕ ਕਰੋ, ਬਹੁਤ ਸ਼ਾਨਦਾਰ ਪੀਸ ਹੈ, ਡਿਜੀਟਲ ਪ੍ਰਿੰਟ ਹੈ ਜੀ। ਪੀਸ ਮੇਰੇ ਕੋਲ ਬਚੇ ਸਿਰਫ ਚਾਰ ਹੈ। ਇਹ 1795 ਵਾਲੇ ਪੀਸ ਨੇ ਜੀ, ਸਿਰਫ 1395 ਜੀ। ਆ ਲਓ ਜੀ, ਬ੍ਰਾਂਡਡ ਪੀਸ ਹੈ ਜੀ ਸਾਰੇ। ਫਰੰਟ ਦੇ ਉੱਪਰ ਸਾਰੇ ਹਕੂਬਾ ਚਿਕਨ, ਨੈਕਲਾਈਨ ਬਣਿਆ ਹੋਇਆ, ਗੋਟਾ ਪੱਤੀ ਦਾ ਕੰਮ ਕੀਤਾ ਹੋਇਆ, ਆਰੀ ਦਾ ਕੰਮ ਕੀਤਾ ਹੋਇਆ, ਬੈਕ ਫਰੰਟ ਨਾਲ ਪ੍ਰਿੰਟਡ ਹੈ ਜੀ। ਆ ਲਓ ਜੀ, ਬਾਟਮ ਟੈਗ ਲੱਗ ਕੇ ਚੈੱਕ ਕਰ ਲਓ ਜੀ, ਟੈਗ ਲੱਗਿਆ ਹੋਇਆ ਨਾਲ ਹੈ ਜੀ ਬ੍ਰਾਂਡ ਦਾ। ਖੂਬਸੂਰਤ ਪੀਸ ਸਿਰਫ 1300 ਤੇ 95 ਰੁਪਏ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਕਿਆ ਬਾਤ ਹੈ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ ਜੀ, ਸਿਰਫ 1395 ਜੀ। ਕਲਰ ਇੱਕ ਮਿਲੂਗਾ ਜੀ ਸਿਰਫ ਲਾਈਟ ਫਰੋਜ਼ੀ। ਜਿੰਨੇ ਪੀਸ ਓਨੇ ਹੀ ਡਿਜ਼ਾਈਨ ਹੈ ਜੀ ਸਾਰੇ ਇਹ। ਆ ਲਓ, 1300 ਤੇ 95 ਰੁਪਏ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ।
ਆ ਲਓ ਜੀ ਬਾਟਮ, ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਸਿਰਫ 1395, 1795 ਵਾਲੇ ਸੂਟ ਨੇ ਜੀ ਸਾਰੇ ਇਹ। ਮਸਲੀਨ ਦਾ ਹੀ ਦੁਪੱਟਾ, ਕਿਆ ਬਾਤ ਹੈ, ਬਹੁਤ ਵਧੀਆ ਔਰ ਬ੍ਰਾਂਡਡ ਸੂਟ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਨੈਕਸਟ ਆਰਟੀਕਲ ਦਿਖਾਊਂਗਾ। ਮਸਲੀਨ ਦੇ ਉੱਪਰ ਹੈ ਜੀ, ਫਲਾਵਰ ਚੈੱਕ ਕਰ ਲਓ, ਕਰੀਮ ਕਲਰ ਦੀ ਪ੍ਰਿੰਟਿੰਗ ਹੈ, ਮਹਿੰਦੀ ਫਲਾਵਰ ਨੇ ਔਰ ਸਾਰੇ ਫਲਾਵਰ ਹਾਈਲਾਈਟ ਕੀਤੇ ਹੋਏ ਨੇ ਜੀ। ਖੂਬਸੂਰਤ ਪੀਸ, ਕਿਆ ਬਾਤ ਹੈ, ਹੈਂਡ ਦਾ ਕੰਮ ਕੀਤਾ ਹੋਇਆ ਜੀ, ਨਾਲ ਰਿਓਨ ਦੀ ਮਿਲੂਗੀ ਜੀ ਬਾਟਮ। ਦੇਖੋ ਮਹਿੰਦੀ ਕਲਰ ਦੀ ਕੰਟਰਾਸਟ ਬਾਟਮ। ਆ ਲਓ ਜੀ ਦੁਪੱਟਾ, ਦੁਪੱਟਾ ਦੇਖੋ, ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ, ਸਿਰਫ 1495 ਰੁਪਏ ਜੀ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜਰਾ, ਪਿਓਰ ਕਹੂੰਗਾ ਨਾ, ਪਿਓਰ ਦੇ ਮਿਲੂਗਾ ਜੀ, ਪਿਓਰ ਡਿਜੀਟਲ ਦੁਪੱਟਾ। ਇਹਦੇ ਚ ਕਲਰ ਮਿਲਣਗੇ ਜੀ ਤੁਹਾਨੂੰ ਤਿੰਨ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ। ਆ ਲਓ, ਕਿਆ ਬਾਤ ਹੈ, ਕਲਰ ਚੈੱਕ ਕਰੋ ਜਰਾ, ਬਹੁਤ ਸੋਹਣੇ ਰੰਗ ਨੇ ਸਾਰੇ ਹੀ। ਔਰ ਬਾਟਮ ਕੰਟਰਾਸਟ ਬਾਟਮ ਹੈ, ਕਰੀਮ ਕਲਰ ਦੇ ਉੱਪਰ ਦੇਖੋ ਗਾਜਰ, ਸੌਰੀ, ਆਪਣੇ ਮਜੈਂਟਾ ਜਿਹੀ ਟੋਨ ਦੇ ਉੱਪਰ ਫਲਾਵਰ ਨੇ। ਔਰ ਲਓ ਜੀ ਦੁਪੱਟਾ, ਸਿਰਫ 1495 ਰੁਪਏ ਜੀ। ਖੂਬਸੂਰਤ ਪੀਸ, ਕੱਪੜਾ ਵੀ ਬਹੁਤ ਲਾਜਵਾਬ। ਲਓ ਜੀ, ਯੈਲੋ ਕਲਰ ਆ ਗਿਆ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਸਿਰਫ 1495 ਜੀ। ਕੋਈ ਪੀਸ ਛੱਡਣ ਵਾਲਾ ਨਹੀਂ, ਬ੍ਰਾਂਡਡ ਸੂਟ ਹੈ ਜੀ, ਰਾਧਾ ਮਾਧਵ ਦੇ ਪੀਸ ਨੇ ਸਾਰੇ ਇਹ। ਆ ਲਓ ਜੀ ਦੁਪੱਟਾ, ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਸ਼ਾਨਦਾਰ ਪਿਓਰ ਦਾ ਦੁਪੱਟਾ, ਸਿਰਫ 1495। ਕੋਰੀਅਰ ਤੁਹਾਨੂੰ ਪਤਾ ਹੈ ਜੀ, all over India free. Channel subscribe ਜ਼ਰੂਰ ਕਰ ਲਿਓ, ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖਣ ਲੱਗੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਸਿੰਗਲ ਪੀਸ ਹੈ ਜੀ, ਮਸਟਰਡ ਕਲਰ ਦਾ, ਖੂਬਸੂਰਤ ਪੀਸ ਹੈ। ਆ ਲਓ ਜੀ, ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਇਹ ਬੈਕ ਹੈ ਜੀ ਇਹਦੀ, ਬੈਕ ਫਰੰਟ ਦੋਨੋਂ ਹੀ ਪ੍ਰਿੰਟਡ ਨੇ ਜੀ। ਆ ਲਓ, ਇਹ ਆ ਲਓ ਜੀ, ਕਢਾਈ ਕੀਤੀ ਹੈ ਜੀ ਫਰੰਟ ਦੇ ਉੱਪਰ ਸਾਰੀ, ਫਰੰਟ ਔਰ ਬੈਕ ਦੋਨਾਂ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ। ਘੇਰਿਆਂ ਦੇ ਉੱਪਰ ਨਾ ਘੇਰਾ ਹੈਗਾ ਜਿਹੜਾ, ਫਰੰਟ ਬੈਕ ਦੋਨਾਂ ਤੇ ਕਢਾਈ ਹੈ ਜੀ। ਖੂਬਸੂਰਤ ਪੀਸ ਹੈ, ਡਿਜੀਟਲ ਪ੍ਰਿੰਟਿੰਗ ਹੈ, ਜਾਮ ਕਾਟਨ ਕੱਪੜਾ ਹੈ। ਆ ਲਓ ਜੀ ਬਾਟਮ ਤੇ ਨਾਲ ਆ ਲਓ ਜੀ ਪਿਓਰ ਦਾ ਦੁਪੱਟਾ ਜੀ, ਖੂਬਸੂਰਤ ਦੁਪੱਟਾ। ਰੇਂਜ ਰਹੂਗੀ ਸਿਰਫ ਔਰ ਸਿਰਫ 1495 ਰੁਪਏ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਫੁੱਲ ਪਿਓਰ ਦਾ ਦੁਪੱਟਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਸੈਬਾ ਬ੍ਰਾਂਡ ਦੇ ਪੀਸ ਆ ਗਏ ਜੀ ਸਾਰੇ ਹੀ। ਕਲਰ ਚੈੱਕ ਕਰੋ ਜਰਾ ਪਹਿਲਾਂ। ਆ ਲਓ ਜੀ, ਨਾਲ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ ਸਾਰੇ ਦੀ ਸਾਰੀ। ਖੂਬਸੂਰਤ ਪੀਸ ਨੇ, ਸੈਬਾ ਬ੍ਰਾਂਡ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਲਓ ਜੀ ਦੁਪੱਟਾ। 1695 ਰੁਪਏ ਵਾਲਾ ਸੂਟ ਹੈ ਜੀ, ਕ੍ਰਸ਼ ਕਾਟਨ ਪਿਓਰ ਕ੍ਰਸ਼ ਕਾਟਨ ਦਾ ਦੁਪੱਟਾ ਜੀ। ਰੇਂਜ ਰਹੂਗੀ ਸਿਰਫ ਔਰ ਸਿਰਫ 1400 ਤੇ 95 ਰੁਪਏ। ਟੈਗ ਲੱਗਿਆ ਹੈ ਜੀ 1695 ਵਾਲਾ। ਸਹਿਬਾ ਬ੍ਰਾਂਡ ਦਾ ਪੀਸ ਹੈ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ, ਕੋਈ ਰੰਗ ਵੀ ਛੱਡਣ ਵਾਲਾ ਨਹੀਂ ਹੈਗਾ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਇਹ ਆ ਲਓ ਜੀ, ਕਲਰ ਸਕਾਈ ਕਲਰ ਹੈ ਜੀ। ਪੀਸ ਚੈੱਕ ਕਰੋ, ਕਢਾਈ ਚੈੱਕ ਕਰੋ ਜੀ। ਬਹੁਤ ਸੋਹਣੇ ਸੂਟ ਨੇ ਜੀ ਔਰ ਕੱਪੜਾ ਬਹੁਤ ਸ਼ਾਨਦਾਰ, ਸਹਿਬਾ ਬ੍ਰਾਂਡ ਦੇ ਪੀਸ ਹੈ ਜੀ, ਖੂਬਸੂਰਤ ਪੀਸ ਹੈ। ਆ ਲਓ ਜੀ ਬਾਟਮ, ਬਾਹਾਂ ਤੇ ਅਲੱਗ ਤੁਹਾਨੂੰ ਪ੍ਰਿੰਟਿੰਗ ਮਿਲੂਗੀ ਔਰ ਦੁਪੱਟਾ ਵੀ ਬਹੁਤ ਸ਼ਾਨਦਾਰ ਹੈ ਜੀ। ਕਾਟਨ ਸ਼ਿਫੋਨ ਦਾ ਦੁਪੱਟਾ, ਵਿਸਕੋਸ ਕਾਟਨ ਸ਼ਿਫੋਨ ਦਾ ਜੀ। ਆ ਲਓ, ਦੁਪੱਟਾ ਚੈੱਕ ਕਰੋ, ਸਿਰਫ 1400 ਤੇ 95 ਰੁਪਏ ਜੀ, ਖੂਬਸੂਰਤ ਪੀਸ। ਆ ਲਓ ਜੀ, ਕਲਰ ਆ ਗਿਆ ਜੀ ਯੈਲੋ ਕਲਰ। ਕਲਰ ਦੇਖੋ ਕਿੱਡੇ ਘੈਂਟ ਨੇ, ਕਿਆ ਬਾਤ ਹੈ, ਖੂਬਸੂਰਤ ਪੀਸ ਜੀ, ਬਹੁਤ ਪਿਆਰੇ ਪੀਸ ਨੇ। ਸਾਰੀ ਕਢਾਈ ਕੀਤੀ ਹੋਈ ਜੀ, ਨਾਲ ਕਢਾਈ ਚੈੱਕ ਕਰਾ ਦਿਓ। ਪੂਰੀ ਫਰੰਟ ਦੇ ਉੱਪਰ ਨਾਲ ਐਮਬ੍ਰੋਇਡਰੀ ਹੈ ਜੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਆ। ਆ ਲਓ ਜੀ, ਬਾਟਮ ਹੈ ਜੀ ਕਾਟਨ ਦੀ, ਸਹਿਬਾ ਬ੍ਰਾਂਡ ਦੇ ਪੀਸ ਨੇ 1695 ਵਾਲੇ, ਸਿਰਫ 1495 ਰੁਪਏ ਜੀ। ਗੱਲ ਹੈ, ਕਿਆ ਬਾਤ, ਦੁਪੱਟਾ ਚੈੱਕ ਕਰੋ। ਆ ਟੈਗ ਚੈੱਕ ਕਰ ਲਓ ਜੀ, 1695 ਰੁਪਏ ਔਰ ਬ੍ਰਾਂਡ ਸਹਿਬਾ ਰਹੂਗਾ। ਖੂਬਸੂਰਤ ਪੀਸ ਹੈ। ਗਾਜਰੀ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ ਸਾਰੇ ਹੀ ਇਹ। ਆ ਲਓ ਜੀ, ਸਿਰਫ ਔਰ ਸਿਰਫ 1400 ਤੇ 95 ਰੁਪਏ ਜੀ। ਪੀਸ ਚੈੱਕ ਕਰੋ ਜਰਾ, ਨਾਲ ਐਮਬ੍ਰੋਇਡਰੀ ਕੀਤੀ ਹੋਈ ਜੀ ਸਾਰੀ ਉੱਪਰ ਦੇਖੋ। ਇਹ ਆ ਲਓ ਜੀ ਬਾਟਮ ਤੇ ਆ ਲਓ ਜੀ ਦੁਪੱਟਾ ਇਹਦਾ, ਡਿਜੀਟਲ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਜੀ, 2.5 ਮੀਟਰ ਤੋਂ ਉੱਪਰ ਸ਼ਰਟ ਰਹੂਗੀ, ਪੂਰੀ ਲੈਂਥ ਦਾ ਸੂਟ ਹੈ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਖੂਬਸੂਰਤ ਪੀਸ ਹੈ। ਆ ਲਓ ਜੀ, ਕਲਰ ਚੈੱਕ ਕਰੋ ਜਰਾ, ਕਿੰਨਾ ਸੋਹਣਾ ਕਲਰ ਆ ਗਿਆ ਜੀ, ਯੈਲੋ ਜਿਹੀ ਟੋਨ ਦੇ ਉੱਪਰ ਮਹਿੰਦੀ ਯੈਲੋ ਕਲਰ ਹੈ। ਪੀਸ ਚੈੱਕ ਕਰੋ, ਬਹੁਤ ਸੋਹਣਾ ਪੀਸ ਹੈ, ਬ੍ਰਾਂਡਡ ਪੀਸ ਨੇ ਜੀ। ਆ ਲਓ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਰੇਂਜ ਰਹੂਗੀ ਸਿਰਫ 1400 ਤੇ 95 ਰੁਪਏ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।